ਦੁੱਖਾਂ ਤੇ ਰੋਗਾਂ ਦਾ ਜਿਹੜਾ ਡੇਰਾ ਸਾਡੇ ਅੰਦਰ ਇਕੱਠ ਸੀ, ਸਮੂਹ ਸੀ ਜਿਹੜਾ, ਉਹਨੂੰ ਪਰਮਾਤਮਾ ਨੇ ਭੰਨੇ ਦਿੱਤਾ ਕਿ ਦੁੱਖ ਨਹੀਂ। ਸਰੀਰਕ ਦੁੱਖ ਤੇ ਦੇਖੋ ਚੱਲਦੇ ਰਹਿੰਦੇ ਆ, ਉਹ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਉਹ ਵੀ ਤੱਤੀ ਤਵੀ ਤੇ ਬੈਠੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਆਪਣੀ ਸ਼ਹੀਦੀ ਦੇਣੀ ਪਈ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਆਪਣੇ ਬੱਚਿਆਂ ਦਾ, ਆਪਣੇ ਸਾਹਿਬਜ਼ਾਦਿਆਂ ਦਾ ਦੁੱਖ ਜਿਹੜਾ ਉਹ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਤੇ ਉਹ ਜਿਹੜੇ ਘਰ 'ਚ ਰਹਿੰਦੇ ਸੀ ਉਸ ਘਰ ਨੂੰ ਛੱਡਣਾ ਪਿਆ। ਸਰੀਰਕ ਦੁੱਖ ਜਿਹੜੇ ਆ ਉਹ ਆ ਸਕਦੇ ਆ, ਪਰ ਮਨ ਦਾ ਦੁੱਖ ਜਿਹੜਾ ਉਹ ਨਹੀਂ ਆਉਂਦਾ ਕਦੇ ਬੰਦੇ ਤੇ, ਜਦੋਂ ਗੁਰੂ ਦੀ ਕਿਰਪਾ ਹੋਵੇ ਤਾਂ। ਹਰ ਜਨ ਰਾਖੇ ਗੁਰੂ ਗੋਬਿੰਦ, ਕਿ ਮੈਨੂੰ ਉਸ ਪ੍ਰਮਾਤਮਾ ਨੇ ਰੱਖ ਲਿਆ। ਹਰ ਜਨ ਰਾਖੇ।